ਤੁਸੀਂ ਵੇਖ ਰਹੇ ਹੋ Punjab ਇਸ ਵੇਲੇ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਚੋਣਵੀਆਂ ਖਬਰਾਂ ਤੇ। Arvind Kejariwal ਦੀ ਰੈਲੀ ਨੂੰ ਲੈ ਕੇ ਤਿਆਰੀਆਂ ਹੋਈਆਂ ਪੂਰੀਆਂ। Kejariwal 20 ਤਰੀਕ ਨੂੰ ਲੋਕ ਸਭਾ ਚੋਣਾਂ ਦਾ ਕਰਨਗੇ ਆਗਾਜ਼। ਆਮ ਆਦਮੀ ਪਾਰਟੀ ਆਗੂਆਂ ਦਾ ਦਾਅਵਾ, 1 ਲੱਖ ਤੋਂ ਜ਼ਿਆਦਾ ਲੋਕ ਹੋਣਗੇ ਰੈਲੀ ਵਿੱਚ ਸ਼ਾਮਲ। Sukhpal Singh Khaira ਨੇ Punjabi ਏਕਤਾ ਪਾਰਟੀ ਵਿੱਚ ਵੰਡੀਆਂ ਜ਼ਿੰਮੇਵਾਰੀਆਂ। ਮਾਸਟਰ ਬਲਦੇਵ Singh ਜੈਤੋ ਨੂੰ ਬਣਾਇਆ ਵਾਈਸ ਪ੍ਰੈਜ਼ੀਡੈਂਟ। ਦੀਪਕ ਬੰਸਲ ਬਣੇ ਜਨਰਲ ਸੈਕਟਰੀ ਤੇ Navjot ਕੌਰ ਲੰਬੀ ਨੂੰ ਸੌਂਪੀ ਸਟੂਡੈਂਟ ਵਿੰਗ ਦੀ ਕਮਾਨ। Punjabi ਏਕਤਾ ਪਾਰਟੀ ਦੇ ਆਗੂ Sukhpal Singh Khaira ਨੇ ਲੁਧਿਆਣਾ ਵਿਖੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ। ਇਸ ਮੌਕੇ ਉਹਨਾਂ ਨੇ ਪਾਰਟੀ ਦੀਆਂ ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਚੱਲਦੀਆਂ ਤਿਆਰੀਆਂ ਦਾ ਜਾਇਜ਼ਾ ਵੀ ਲਿਆ। ਲੁਧਿਆਣਾ ਪਹੁੰਚੇ ਆਮ ਆਦਮੀ ਪਾਰਟੀ ਦੇ ਆਗੂ ਸੰਜੇ Singh ਦੇ ਬਿਆਨਾਂ ਤੇ ਪ੍ਰਤੀਕਿਰਿਆ ਜ਼ਾਹਿਰ ਕਰਦੇ ਹੋਏ Sukhpal Singh Khaira ਨੇ ਕਿਹਾ ਕਿ ਪਾਰਟੀ ਦੀ ਮੌਜੂਦਾ ਹਾਲਤ ਪਾਰਟੀ ਪ੍ਰਮੁੱਖ Arvind Kejariwal ਦੀਆਂ ਨੀਤੀਆਂ ਕਰਕੇ ਹੋਈ ਹੈ। ਬਿਕਰਮ ਮਜੀਠੀਆ ਦੁਆਰਾ ਲਗਾਏ ਗਏ ਕਾਂਗਰਸ ਨਾਲ ਮਿਲੇ ਹੋਣ ਦੇ ਆਰੋਪਾਂ ਤੇ ਬੋਲਦਿਆਂ Sukhpal Khaira ਨੇ ਕਿਹਾ ਕਿ ਅਜਿਹਾ ਕੁਝ ਵੀ ਨਹੀਂ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸੁੱਚਾ Singh ਛੋਟੇਪੁਰ ਦੇ ਨਾਲ ਵੀ ਪਾਰਟੀ ਦੇ ਨਾਲ ਗੱਠਜੋੜ ਕਰਨ ਦੀ ਗੱਲਬਾਤ ਚੱਲ ਰਹੀ ਹੈ।
ਤੇ ਜਦੋਂ ਇਹਨਾਂ ਨੇ ਆਪਣੀ ਪਾਰਟੀ ਬਣਾਈ ਸੀ, ਉਦੋਂ ਬਹੁਤ ਫਰਕ ਪਾ ਦਿੱਤਾ ਸੀਗਾ। ਸਵਾਏ ਲੋਕਾਂ ਨੂੰ ਮਿਸਲੀਡ ਕਰਨ ਤੋਂ ਔਰ ਨਸ਼ੇ ਦੇ ਮਸਲੇ ਦੇ ਉੱਤੇ ਇਹਨਾਂ ਦੇ ਜਿਹੜੇ ਆਗੂ Arvind Kejariwal ਨੇ ਗੋਡੇ ਟੇਕੇ ਨੇ ਬਿਕਰਮ ਮਜੀਠੀਆ ਦੇ ਮੂਹਰੇ, ਇੱਕ ਡਰੱਗ ਮਾਫੀਆ ਲੀਡਰ ਦੇ ਮੂਹਰੇ, ਉਹਦੇ ਨਾਲ ਬਹੁਤ ਫਰਕ ਪੈਂਦਾ। ਸੰਜੇ Singh ਜੀ ਨੂੰ ਪੁੱਛੋ ਜ਼ਰਾ। ਹਾਸੋਹੀਣੀਆਂ ਗੱਲਾਂ ਹੋ ਰਹੀਆਂ Punjab ਦੀ ਰਾਜਨੀਤੀ 'ਚ। Bhagwant Mann ਕਹਿੰਦਾ ਵਾ ਕਿ ਜੇ Sukhpal Singh Khaira ਬਠਿੰਡੇ ਤੋਂ ਇਲੈਕਸ਼ਨ ਲੜਦੇ ਨੇ ਤੇ ਉਹ ਅਕਾਲੀ ਦਲ ਨੂੰ ਫਾਇਦਾ ਦੇ ਰਹੇ ਨੇ, ਤੇ ਅਕਾਲੀ ਦਲ ਦੇ ਆਗੂ ਬਿਕਰਮਜੀਤ Singh ਮਜੀਠੀਆ ਕਹਿੰਦੇ ਨੇ ਕਿ ਜੇ Punjabi ਏਕਤਾ ਪਾਰਟੀ Punjab ਦੇ ਵਿੱਚ ਇਲੈਕਸ਼ਨ ਲੜਦੀ ਆ ਤੇ ਉਹ ਕਾਂਗਰਸ ਨੂੰ ਫਾਇਦਾ ਦੇਣ ਜਾ ਰਹੀ ਆ। ਇਹਨਾਂ ਪਹਿਲਾਂ ਆਗੂਆਂ ਨੂੰ ਪੁੱਛ ਲਓ ਕਿ ਸਲਾਹ ਕਰ ਲਓ ਵੀ ਅਸੀਂ ਕਿਹਨੂੰ ਫਾਇਦਾ ਦੇਣ ਜਾ ਰਹੇ ਹਾਂ। ਸਾਡਾ ਇਹ ਮੰਨਣਾ ਕਿ ਅਸੀਂ ਇੱਕ ਸਿਸਟਮ ਦੇ ਖਿਲਾਫ ਔਰ ਕਰਪਸ਼ਨ ਦੇ ਖਿਲਾਫ ਤੇ ਇਨਜਸਟਿਸ ਦੇ ਖਿਲਾਫ, ਜਿਹੜਾ ਇਹਨਾਂ ਟ੍ਰੈਡੀਸ਼ਨਲ ਪਾਰਟੀਆਂ ਨੇ, ਜਿਹੜੇ ਅਕਾਲੀ ਦਲ ਤੇ ਕਾਂਗਰਸ ਨੇ ਪਿਛਲੇ ਕਾਫੀ ਅਰਸੇ ਤੋਂ ਜੋ ਲੁੱਟ ਖਸੁੱਟ ਮਚਾਈ Punjab ਦੇ ਵਿੱਚ, ਅਸੀਂ ਇਹਨਾਂ ਨੂੰ ਚੁਣੌਤੀ ਦੇ ਕੇ ਤੇ Punjab ਦੇ ਵਿੱਚ ਇੱਕ ਤੀਸਰਾ ਸਾਫ਼ ਸੁਥਰਾ ਬਦਲ ਦੇਣ ਦੇ ਪ੍ਰਯਾਸ ਵਿੱਚ ਹਾਂ।
ਆਮ ਆਦਮੀ ਪਾਰਟੀ ਦੇ ਆਗੂ Arvind Kejariwal ਬਰਨਾਲਾ ਤੋਂ ਆਪਣੀਆਂ ਰੈਲੀਆਂ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਮੰਨਿਆ ਜਾ ਰਿਹਾ ਹੈ ਕਿ Arvind Kejariwal ਲੋਕ ਸਭਾ ਚੋਣਾਂ ਦੇ ਲਈ Punjab ਤੋਂ ਹੀ ਆਗਾਜ਼ ਕਰਨ ਜਾ ਰਹੇ ਨੇ। Arvind Kejariwal ਦੀ ਤਿਆਰੀ ਨੂੰ ਲੈ ਕੇ ਆਮ ਆਦਮੀ ਪਾਰਟੀ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। Kejariwal ਦੀ ਇਸ ਰੈਲੀ ਨੂੰ ਲੈ ਕੇ Punjab ਦੇ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ। ਆਪ ਆਗੂਆਂ ਨੇ ਦਾਅਵਾ ਕੀਤਾ ਹੈ ਕਿ ਇਸ ਰੈਲੀ ਦੇ ਵਿੱਚ 1 ਲੱਖ ਤੋਂ ਵੱਧ ਲੋਕ ਸ਼ਾਮਲ ਹੋਣਗੇ।
ਪਰ ਪੰਡਾਲ ਦੇ ਵਿੱਚ ਸਿਰਫ 20,000 ਕੁਰਸੀਆਂ ਹੀ ਲਗਾਈਆਂ ਗਈਆਂ ਨੇ।
ਦੇਖੋ, 20 ਤਰੀਕ ਨੂੰ ਮੁੱਖ ਮੰਤਰੀ ਦਿੱਲੀ Arvind Kejariwal ਜੀ ਆ ਰਹੇ ਨੇ ਔਰ ਬਰਨਾਲਾ ਜਿਹੜਾ ਉਹ ਪਹਿਲਾਂ ਵੀ ਇਸ ਹਲਕੇ ਨੇ 1,06,000 ਦੀ ਇਕੱਲੇ ਤਿੰਨ ਹਲਕਿਆਂ ਨੇ ਲੀਡ ਦਿੱਤੀ ਸੀ 2,14,000 ਚੋਂ। ਸੋ ਬਰਨਾਲੇ ਦੇ ਜਿਹੜੇ ਆਲੇ ਦੁਆਲੇ ਦੇ ਹਲਕੇ ਨੇ, ਉਹ ਵੀ ਬਹੁਤ ਭਾਰੀ ਲੀਡ ਨਾਲ ਜਿੱਤੇ ਹੋਏ ਨੇ। ਸੋ ਕੱਲ੍ਹ ਨੂੰ ਅਸੀਂ ਉਮੀਦ ਕਰਦੇ ਹਾਂ, ਜਿਸ ਤਰੀਕੇ ਨਾਲ ਸਾਨੂੰ ਲੋਕਾਂ ਦੇ ਫੋਨ ਆ ਰਹੇ ਨੇ ਜਾਂ ਜਿਸ ਤਰੀਕੇ ਨਾਲ ਵਲੰਟੀਅਰ ਜਿਹੜੇ ਨੇ ਐਕਸਾਈਟਡ ਨੇ, ਪ੍ਰੇਰਿਤ ਨੇ, ਪਿੰਡਾਂ ਦੇ ਵਿੱਚ ਜਾ ਕੇ ਆਏ ਹਾਂ, ਮੀਟਿੰਗਾਂ ਕਰਕੇ ਆਏ ਹਾਂ। ਅੱਜ ਵੀ ਮੈਂ ਇੱਧਰ ਖੁੱਡੀ ਖੁਰਦ ਗਿਆ ਸੀ ਤੇ ਕੱਲ੍ਹ ਨੂੰ ਬਹੁਤ ਭਾਰੀ ਇਕੱਠ ਹੋਣ ਜਾ ਰਿਹਾ ਤੇ ਜਿਹੜੀਆਂ ਕਿਆਸ ਰਾਈਆਂ ਸਾਡੀਆਂ ਵਿਰੋਧੀ ਪਾਰਟੀਆਂ ਵੱਲੋਂ ਲਾਈਆਂ ਜਾ ਰਹੀਆਂ ਸੀ, ਪਤਾ ਨਹੀਂ ਆਮ ਆਦਮੀ ਪਾਰਟੀ ਤਾਂ ਐਂ ਹੋ ਗਈ, ਉਹ ਹੋ ਗਈ, ਕੱਲ੍ਹ ਨੂੰ ਸਾਰੀ ਚੀਜ਼ਾਂ ਤੇ ਫੁੱਲ ਸਟਾਪ ਲੱਗ ਜਾਊਗਾ।
ਲੀਡਰਸ਼ਿਪ ਕਿਹੜੀ ਕਿਹੜੀ ਪਹੁੰਚ ਰਹੀ ਹੈ?
Arvind Kejariwal ਜੀ ਆ ਰਹੇ ਆਪਣਾ ਦਿੱਲੀ ਤੋਂ, ਬਾਕੀ ਸਾਡੇ ਸਾਰੇ Punjab ਦੇ ਜਿਹੜੇ ਐਮਐਲਏ ਨੇ ਉਹ ਸਾਰੇ ਤੇ ਬਾਕੀ ਜ਼ਿਲ੍ਹਾ ਪ੍ਰਧਾਨ, ਜ਼ੋਨ ਪ੍ਰਧਾਨ ਸਾਰੇ ਆਉਣਗੇ Punjab
ਕਿੰਨੇ ਵਜੇ ਪਹੁੰਚ ਜਾਣਗੇ ਜੀ?
ਹੈ ਜੀ, ਉਹ ਸ਼ਤਾਬਦੀ ਟ੍ਰੇਨ ਤੇ ਆ ਰਹੇ ਨੇ 11 ਵਜੇ ਜਿਹੜੀ, ਕਿਉਂਕਿ ਸਾਡੇ ਮੁੱਖ ਮੰਤਰੀ ਤਾਂ ਟ੍ਰੇਨਾਂ ਵਾਲੇ ਨੇ ਨਾ, ਇਹ ਪਲੇਨਾਂ ਵਾਲੇ ਨੇ, ਇੰਨਾ ਫਰਕ ਹੈ।
ਇਕੱਠ Punjab ਦਾ ਕਿ ਮਾਲਵੇ ਦਾ ਜੀ?
ਨਹੀਂ ਜੀ, ਆਹ ਏਰੀਆ, ਨਾਟ ਮਾਲਵਾ, ਆਹ ਏਰੀਆ ਜਿਹੜਾ ਭਦੌੜ ਤੋਂ ਹੋ ਗਿਆ, ਮਹਿਲ ਕਲਾਂ ਹੋ ਗਿਆ, ਇਧਰੋਂ ਸੰਗਰੂਰ, ਧੂਰੀ, ਮਲੇਰਕੋਟਲਾ ਜਿਹੜੇ ਨਾਲ ਲੱਗਦੇ ਨੇ, ਸੁਨਾਮ, ਬੁਢਲਾਡਾ, ਰਾਏਕੋਟ, ਰਾਮਪੁਰਾ ਫੁੱਲ ਹੈ ਜੀ, ਐਮਪੀ ਇਲਾਕਾ ਲਾ ਲਓ, ਥੋੜ੍ਹਾ ਜਿਹਾ ਇਲਾਕਾ ਟੱਚ ਕਰਦਾ ਫਰੀਦਕੋਟ ਦਾ, ਉਹ ਵੀ ਨਾਲ ਟੱਚ।
ਦੇਖੋ ਜੀ, ਜਿਹੜੀ ਰੈਲੀ ਨੂੰ ਲੈ ਕੇ ਤਿਆਰੀਆਂ ਪਿਛਲੇ 20 ਦਿਨ ਤੋਂ ਚੱਲ ਰਹੀਆਂ ਨੇ ਆਮ ਆਦਮੀ ਪਾਰਟੀ ਵੱਲੋਂ। ਸਮੁੱਚੇ ਜਿਹੜੇ ਐਮਐਲਏ ਸਾਹਿਬਾਨ ਨੇ, ਸਾਡੇ ਅਹੁਦੇਦਾਰ ਸਾਹਿਬਾਨ ਨੇ ਪਿਛਲੇ 20 ਦਿਨਾਂ ਤੋਂ ਲਗਾਤਾਰ, ਕਿਉਂਕਿ ਮਾਲਵੇ ਰੀਜਨ ਦੀ ਇਹ ਰੈਲੀ ਹੈ, ਮਾਲਵੇ ਦੇ ਵੱਖ-ਵੱਖ ਪਿੰਡਾਂ 'ਚ ਹਲਕਿਆਂ ਜਾ ਕੇ ਅਸੀਂ ਮੀਟਿੰਗਾਂ ਕਰ ਰਹੇ ਹਾਂ। ਮੇਰੇ ਕੋਲ ਵੀ 4 ਹਲਕੇ ਸੀਗੇ, ਬਰਨਾਲਾ, ਭਦੌੜ, ਭੁੱਚੋ ਤੇ ਮੌੜ। ਮੈਂ ਵੀ ਉੱਥੇ ਜਾ ਕੇ ਮੀਟਿੰਗਾਂ ਕਰ ਰਿਹਾ ਤੇ ਬਾਕੀ ਨਾਲ ਨਾਲ ਜਿਹੜੀ ਸਾਡੀ ਇੱਥੋਂ ਬਰਨਾਲੇ ਦੀ ਟੀਮ ਹੈਗੀ, ਨਾਲ ਸਾਡੀ ਸਟੇਟ ਦੀ ਟੀਮ ਹੈ, ਉਹ ਇੱਥੋਂ ਵੀ ਜਿਹੜੀ ਰੈਲੀ ਦੇ ਪ੍ਰਬੰਧਾਂ ਦਾ ਜਾਇਜ਼ਾ ਵੀ ਲੈ ਰਹੀ ਹੈ ਤੇ ਪਿਛਲੇ 2 ਦਿਨਾਂ ਤੋਂ ਆਹ ਸਟੇਜ ਵੀ ਲੱਗਣੀ ਸ਼ੁਰੂ ਹੋ ਚੁੱਕੀ ਹੈ ਤੇ ਜਿਹੜੇ ਸਾਡੇ ਸਾਥੀ, ਕਿਉਂਕਿ ਬੜਾ ਉਤਸ਼ਾਹ ਹੈ, ਉਹਨਾਂ ਦੇ ਹਰਮਨ ਪਿਆਰੇ ਲੀਡਰ Kejariwal ਸਾਹਿਬ ਆ ਰਹੇ ਆ ਲੋਕਾਂ 'ਚ, ਮਾਲਵੇ ਦਿਆਂ 'ਚ, ਤੇ ਉਹਨਾਂ ਦੇ ਇੱਥੇ ਬੈਠਣ ਲਈ ਵੀ ਪ੍ਰਬੰਧ ਜਿਹੜਾ 2 ਦਿਨਾਂ ਤੋਂ ਜਾਰੀ ਹੈ। ਟੈਂਟ ਲੱਗ ਰਹੇ ਆ, ਕੁਰਸੀਆਂ ਲੱਗ ਰਹੀਆਂ ਨੇ।
ਸਮਾਜ ਦੇ ਹਰ ਵਰਗ ਨੂੰ ਪਾਰਟੀ ਦੇ ਵਿੱਚ ਬਣਦੀ ਨੁਮਾਇੰਦਗੀ ਦੇਣ ਦੇ ਲਈ Punjabi ਏਕਤਾ ਪਾਰਟੀ ਦੇ ਮੁਖੀ Sukhpal Singh Khaira ਨੇ ਪਾਰਟੀ ਦੇ ਵਿੱਚ ਨਵੀਆਂ ਨਿਯੁਕਤੀਆਂ ਕੀਤੀਆਂ ਨੇ। ਨਵੀਆਂ ਨਿਯੁਕਤੀਆਂ ਕਰਦੇ ਹੋਏ ਉਹਨਾਂ ਨੇ ਦਾਅਵਾ ਕੀਤਾ ਕਿ ਇਸ ਦੇ ਨਾਲ ਪਾਰਟੀ ਦੀ ਸੈਕੂਲਰ ਛਵੀ ਨੂੰ ਹੋਰ ਮਜ਼ਬੂਤੀ ਮਿਲੇਗੀ। Punjabi ਏਕਤਾ ਪਾਰਟੀ ਵਿੱਚ ਕੀਤੀਆਂ ਨਵੀਆਂ ਨਿਯੁਕਤੀਆਂ ਦੇ ਵਿੱਚ ਮਾਸਟਰ ਬਲਦੇਵ Singh ਐਮਐਲਏ ਜੈਤੋ ਤੋਂ ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ ਗਿਆ ਹੈ। ਦੀਪਕ ਬੰਸਲ ਨੂੰ ਜਨਰਲ ਸੈਕਟਰੀ, Navjot ਕੌਰ ਲੰਬੀ ਨੂੰ ਯੂਥ ਵਿੰਗ ਦੀ ਪ੍ਰੈਜ਼ੀਡੈਂਟ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਸਕਨਦੀਪ Singh Sidhu, ਬਲਵਿੰਦਰ Singh ਧੰਜੂ ਅਤੇ ਸੁਖਮਨ ਬੱਲ ਨੂੰ Khaira ਦੇ ਸਿਆਸੀ ਸਕੱਤਰ ਵਜੋਂ ਨਿਯੁਕਤ ਕੀਤਾ ਗਿਆ ਹੈ। ਲੁਧਿਆਣਾ ਪਹੁੰਚੇ ਆਮ ਆਦਮੀ ਪਾਰਟੀ ਦੇ ਆਗੂ ਸੰਜੇ Singh ਨੇ Punjab ਸਰਕਾਰ ਦਾ ਇੱਕ ਵਾਰ ਫਿਰ ਤੋਂ ਨਸ਼ੇਖੋਰੀ ਨੂੰ ਲੈ ਕੇ ਘਿਰਾਓ ਕੀਤਾ ਹੈ। ਇਸ ਮੌਕੇ ਉਹਨਾਂ ਨੇ ਕਿਹਾ ਕਿ Punjab ਦੀਆਂ ਬਾਕੀ ਰਹਿੰਦੀਆਂ 8 ਲੋਕ ਸਭਾ ਸੀਟਾਂ ਤੇ ਵੀ ਜਲਦ ਹੀ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰਾਂ ਦਾ ਐਲਾਨ ਕੀਤਾ ਜਾਵੇਗਾ। ਨਾਲ ਹੀ ਉਹਨਾਂ ਕਿਹਾ ਕਿ ਲੋਕ ਸਭਾ ਇਲੈਕਸ਼ਨਾਂ ਦੇ ਲਈ ਕਾਂਗਰਸ ਦੇ ਨਾਲ ਕੋਈ ਵੀ ਸਮਝੌਤਾ ਨਹੀਂ ਕੀਤਾ ਜਾਵੇਗਾ।
जो वादे Captain Amrinder ने Punjab की जनता के साथ किए थे, उसमें दो तीन प्रमुख वादे थे, मैं आपको याद दिलाना चाहूंगा। घर घर में नौकरी का वादा, एक गांव का नाम बता दे जहां पर एक नौकरी दिए हो, घर घर की नौकरी तो दूर की बात है। किसानों के कर्ज माफी का वादा, वो भी पूरी तरीके से झूठा साबित हुआ। और नशाखोरी खत्म करने का मामला, अभी मैं कुछ दिन पहले एक वीडियो देख रहा था, एक मां अपने बच्चे से लिपट के जिस तरीके से रो रही थी और उसके पीठ पे बैग बंधा हुआ था स्कूल का, उसको देख के मुझे पता नहीं, समझ में नहीं आता कि कैसे Punjab के नेताओं की संवेदना मरी हुई है, कैसे Captain Amrinder खामोश पड़े हुए हैं। आज भी लोग Punjab के अंदर नशे से मर रहे हैं और इनका खुद इनकी पार्टी का विधायक कुलबीर Singh जीरा, वो साफ तौर पे सभी प्रशासनिक अधिकारियों की मीटिंग में मनप्रीत Badal जी के सामने कहता है कि यहाँ पे नशाखोरी चल रही है, प्रशासन के संरक्षण में चल रही है। तो मुझे लगता है कि ये एक सबसे बड़ा फेलियर Captain Amrinder की सरकार का है। इसके खिलाफ आम आदमी पार्टी कल Arvind Kejariwal जी की रैली के माध्यम से, बरनाला की रैली के माध्यम से अपना मोर्चा फिर से एक बार पूरे Punjab में खोलने जा रही है, शुरू करने जा रही है इनके खिलाफ। और मुझे लगता है कि इनकी नाकामियों को हम जनता तक पहुंचाएंगे और फिर जनता इनसे अपने वोट की ताकत से बदला लेगी।
ਯੂਨਾਈਟਿਡ ਸਿੱਖ ਪਾਰਟੀ ਦੇ ਆਗੂ ਚੰਨਣ Singh Sidhu ਨੇ ਬਰਗਾੜੀ ਮੋਰਚੇ ਨੂੰ ਲੈ ਕੇ ਇੱਕ ਹੋਰ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਬਰਗਾੜੀ ਮੋਰਚਾ ਖਤਮ ਕਰਨਾ ਇੱਕ ਵੱਡੀ ਭੁੱਲ ਸੀ। ਉਹਨਾਂ ਕਿਹਾ ਕਿ ਉਹ ਸਿੱਖ ਨੌਜਵਾਨਾਂ ਦੇ ਵਿੱਚ ਪੰਥ ਪ੍ਰਤੀ ਪਿਆਰ ਜਗਾਉਣ ਦੇ ਲਈ ਮੁਹਿੰਮ ਸ਼ੁਰੂ ਕਰਨ ਜਾ ਰਹੇ ਨੇ।
ਜਦੋਂ ਦਾ ਬਰਗਾੜੀ ਮੋਰਚਾ ਚੁੱਕਿਆ ਗਿਆ, ਉਹਦੇ 'ਚ ਸਾਡੀਆਂ ਤਿੰਨ ਮੇਨ ਡਿਮਾਂਡਾਂ ਸੀ। ਇੱਕ ਡਿਮਾਂਡ ਸਾਡੀ ਇਹ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਨ੍ਹਾਂ ਨੇ ਵੀ ਕੀਤੀ ਹੈ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਦੂਜੀ ਸਾਡੀ ਡਿਮਾਂਡ ਸੀ ਕਿ ਜਿਹੜੇ ਸਾਡੇ Singh ਅੰਦਰ ਬੰਦ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਜਿਹੜੇ 30-30 ਸਾਲ ਕੱਟ ਚੁੱਕੇ ਕੈਦ। ਤੀਜੀ ਸਾਡੀ ਡਿਮਾਂਡ ਇਹ ਸੀ ਕਿ ਜਿਨ੍ਹਾਂ ਨੇ ਬਹਿਬਲ ਕਲਾਂ 'ਚ ਗੋਲੀ ਚਲਾਈ ਹੈ, ਜੋ ਵੀ ਉਹਦੇ ਜ਼ਿੰਮੇਵਾਰ ਨੇ, ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਤੇ ਕੇਸ ਚਲਾਇਆ ਜਾਏ, ਉਹਨਾਂ ਨੂੰ ਸਜ਼ਾਵਾਂ ਦਵਾਈਆਂ ਜਾਣ। ਬਰਗਾੜੀ ਮੋਰਚਾ ਬੜੀ ਸ਼ਾਨ ਸ਼ੌਕਤ ਨਾਲ ਸਿੱਖ ਕੌਮ ਨੇ ਸਿਰ ਤੇ ਚੁੱਕ ਕੇ ਚਲਾ ਰਹੀ ਸੀ। ਕਾਂਗਰਸ ਦੀ ਸਰਕਾਰ ਨੇ ਆਪਦੇ ਮੰਤਰੀ ਦੋ ਭੇਜ ਕੇ ਜੋ ਵੀ ਉਹਨਾਂ ਨੇ ਨੈਗੋਸੀਏਸ਼ਨ ਕੀਤੀ, ਸਾਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ। ਨੌਲੇਜ ਕਰਕੇ ਉਹਨਾਂ ਨੇ ਬਰਗਾੜੀ ਮੋਰਚੇ ਦੇ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਨਾਉਂਸਮੈਂਟ ਕੀਤੀ ਕਿ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ ਔਰ ਤੁਹਾਡੇ ਬੰਦੇ ਵੀ ਅਸੀਂ ਛੱਡ ਦਿੱਤੇ ਨੇ, ਮਤਲਬ ਅਸੀਂ ਰਿਲੀਜ਼ ਆਰਡਰ ਕਰ ਦਿੱਤੇ ਨੇ। ਸੱਚੇ ਸੌਦੇ ਨੂੰ ਅਸੀਂ ਵਾਰੰਟ, ਪ੍ਰੋਡਕਸ਼ਨ ਵਾਰੰਟ ਲੈ ਕੇ ਉਹਨੂੰ ਹਾਜ਼ਰ ਕਰਕੇ ਉਹਦੇ ਬਿਆਨ ਲੈ ਕੇ ਉਹਦੇ ਤੇ ਕੇਸ ਚਲਾਵਾਂਗੇ।
ਔਰ ਤੁਹਾਡੇ ਜਿਹੜੇ ਬਹਿਬਲ ਕਲਾਂ ਦੇ ਜਿਹੜਾ ਉਹ ਅਸੀਂ ਸਿੱਟ ਜਿਹੜੀ ਬਣਾ ਦਿੱਤੀ ਹੈ, ਉਹ ਸਿੱਟ ਜਲਦੀ ਰਿਪੋਰਟ ਦੇ ਕੇ ਤੇ ਉਹਨਾਂ ਦਾ ਚਲਾਨ ਪੇਸ਼ ਕਰਕੇ ਉਹਨਾਂ ਨੂੰ ਅਰੈਸਟ ਕਰਕੇ ਅੰਦਰ ਦੇਵੇਗੀ। ਇਹ ਇੱਕ ਮਹੀਨੇ ਤੋਂ ਉੱਪਰ ਇਹ ਕੰਮ ਹੋ ਗਿਆ, ਅਜੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਐਕਸ਼ਨ ਨਹੀਂ ਹੈ ਸਰਕਾਰ ਨੂੰ। ਔਰ ਮੇਰੇ ਖਿਆਲ ਸਰਕਾਰ ਇਸ ਗੱਲ ਤੇ ਬਿਲਕੁਲ ਭੁੱਲ ਹੀ ਗਈ ਹੈ ਕਿ ਅਸੀਂ ਕੋਈ ਵਾਅਦੇ ਵੀ ਕੀਤੇ ਸੀ। ਔਰ ਇਹ ਵੀ ਉਨੀ ਬੇਅਦਬੀ ਹੈ ਗੁਰੂ ਗ੍ਰੰਥ ਸਾਹਿਬ ਦੀ ਜਿੰਨੀ ਕਿ ਬਹਿਬਲ ਕਲਾਂ 'ਚ ਪਹਿਲਾਂ ਹੋਈ ਹੈ ਔਰ ਜਿਨ੍ਹਾਂ ਨੇ ਕਰਵਾਈ ਹੈ।
ਆਉਂਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਕਮਿਸ਼ਨ ਨੇ ਆਪਣੇ ਦਿਸ਼ਾ ਨਿਰਦੇਸ਼ ਸੂਬਿਆਂ ਨੂੰ ਦੇਣੇ ਸ਼ੁਰੂ ਕਰ ਦਿੱਤੇ ਨੇ। ਚੋਣ ਕਮਿਸ਼ਨ ਨੇ ਸਖਤੀ ਵਾਲਾ ਰੁਖ ਅਪਣਾਉਂਦਿਆਂ ਸੂਬਿਆਂ ਨੂੰ ਨਿਰਦੇਸ਼ ਦਿੱਤੇ ਨੇ ਕਿ ਕੋਈ ਵੀ ਸੇਵਾ ਕਾਲ ਵਿੱਚ ਵਾਧੇ ਵਾਲਾ ਅਫਸਰ ਚੋਣਾਂ ਦੀ ਡਿਊਟੀ ਵਿੱਚ ਨਾ ਲਗਾਇਆ ਜਾਵੇ। ਇਸ ਦੇ ਨਾਲ ਹੀ ਚੋਣ ਕਮਿਸ਼ਨ ਨੇ ਪੁਲਿਸ ਵਿਭਾਗਾਂ ਨੂੰ ਵੀ ਨਿਰਦੇਸ਼ ਜਾਰੀ ਕੀਤੇ ਨੇ। ਵਿਧਾਇਕ ਕੁਲਬੀਰ Singh ਜ਼ੀਰਾ ਦੇ ਮਾਮਲੇ ਵਿੱਚ ਕਾਂਗਰਸੀ ਵਿਧਾਇਕਾਂ ਅਤੇ ਆਗੂਆਂ ਦੇ ਵਿੱਚ ਵੱਖੋ ਵੱਖਰੀ ਰਾਏ ਦੇਖਣ ਨੂੰ ਮਿਲ ਰਹੀ ਹੈ। ਕਾਂਗਰਸ ਦੇ ਸੀਨੀਅਰ ਆਗੂ ਪ੍ਰਤਾਪ Singh ਬਾਜਵਾ ਨੇ ਵਿਧਾਇਕ ਕੁਲਬੀਰ Singh ਜ਼ੀਰਾ ਦੇ ਹੱਕ ਵਿੱਚ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਵਿਧਾਇਕ ਕੁਲਬੀਰ Singh ਜ਼ੀਰਾ ਕੋਲ ਸੀਨੀਅਰ ਕਾਂਗਰਸੀ ਲੀਡਰਸ਼ਿਪ ਨਾਲ ਗੱਲਬਾਤ ਕਰਨ ਦਾ ਪੂਰਾ ਹੱਕ ਹੈ। ਨਾਲ ਹੀ ਬਾਜਵਾ ਨੇ ਮੁੱਖ ਮੰਤਰੀ ਅਤੇ ਡੀਜੀਪੀ ਨੂੰ ਇਸ ਮਾਮਲੇ ਵਿੱਚ ਸਫਾਈ ਦੇਣ ਲਈ ਵੀ ਆਖਿਆ ਹੈ। ਕੀ ਕਿਹਾ ਪ੍ਰਤਾਪ Singh ਬਾਜਵਾ ਨੇ, ਆਓ ਸੁਣਦੇ ਹਾਂ।
ਅਸੀਂ ਜੀਰੇ ਦੇ ਨਾਲ ਆ ਸਾਰੇ, ਪਰ ਜਗ੍ਹਾ ਗਲਤ ਸੀ। ਓਪਨਲੀ ਇਹ ਗੱਲਾਂ ਕਰਨੀਆਂ, ਮੈਨੂੰ ਕੋਈ ਦੁੱਖ ਤਕਲੀਫ ਹੈ, ਮੈਂ ਆਪਣੇ ਮੁੱਖ ਮੰਤਰੀ ਕੋਲ ਜਾ ਕੇ ਕਹਿ ਸਕਦਾ, ਮੈਂ ਆਫਟਰ ਆਲ ਐਮਐਲਏ ਆ, ਮੈਂ ਆਪਣੇ ਪਾਰਟੀ ਪ੍ਰੈਜ਼ੀਡੈਂਟ ਕੋਲ ਜਾ ਕੇ ਕਹਿ ਸਕਦਾ, ਬਟ ਓਪਨਲੀ ਇਹ ਗੱਲਾਂ ਕਰਨੀਆਂ ਬਿਨਾਂ ਤੱਥਾਂ ਤੋਂ ਉਹ ਗੱਲ ਚੰਗੀ ਨਹੀਂ ਫੱਬਦੀ। After all we are responsible people.
Kulbir Singh Zira ਸਾਡੀ ਪਾਰਟੀ ਦੇ ਨੌਜਵਾਨ ਐਮਐਲਏ ਨੇ, ਉਹਨਾਂ ਨੂੰ ਪੂਰਨ ਹੱਕ ਹੈ ਪਾਰਟੀ ਹਾਈ ਕਮਾਂਡ ਕੋਲ ਜਾਣ, ਆਪਣਾ ਪੱਖ ਰੱਖਣ। ਉਹ ਤੇ ਹਰ ਐਮਐਲਏ ਨੂੰ, ਹਰ ਪਾਰਟੀ ਦੇ ਵਰਕਰ ਨੂੰ, ਹਰ ਕਾਂਗਰਸੀ ਸਾਥੀ ਨੂੰ ਹੱਕ ਹੈ ਕਾਂਗਰਸ ਪ੍ਰਧਾਨ ਨੂੰ, ਰਾਹੁਲ ਗਾਂਧੀ ਜੀ ਨੂੰ ਮਿਲਣਾ, ਆਪਣਾ ਪੱਖ ਰੱਖਣ ਦਾ, ਤੇ ਜ਼ਰੂਰ ਉਹਨਾਂ ਨੂੰ ਜਾਣਾ ਚਾਹੀਦਾ, ਆਪਣੀ ਗੱਲ ਰੱਖਣੀ ਚਾਹੀਦੀ।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ Singh ਮਜੀਠੀਆ ਨੇ ਇੱਕ ਵਾਰ ਫਿਰ ਤੋਂ Sukhpal Singh Khaira ਤੇ ਤਿੱਖਾ ਸਿਆਸੀ ਹਮਲਾ ਕੀਤਾ ਹੈ। ਉਹਨਾਂ ਨੇ ਕਿਹਾ ਕਿ Sukhpal Singh Khaira ਕਾਂਗਰਸ ਦੇ ਨਾਲ ਰਲ ਕੇ ਕੰਮ ਕਰ ਰਹੇ ਨੇ। ਨਾਲ ਹੀ ਉਹਨਾਂ ਨੇ ਟਕਸਾਲੀ ਆਗੂਆਂ ਤੇ ਵੀ ਕਾਂਗਰਸ ਦੇ ਨਾਲ ਮਿਲੇ ਹੋਣ ਦੇ ਇਲਜ਼ਾਮ ਲਗਾਏ। ਉਹਨਾਂ ਨੇ ਕਿਹਾ ਕਿ ਇਹ ਸਾਰੀਆਂ ਧਿਰਾਂ ਕਾਂਗਰਸ ਬੀ ਵਜੋਂ ਕੰਮ ਕਰ ਰਹੀਆਂ ਹਨ ਅਤੇ ਇਹ ਸਾਰੀਆਂ ਧਿਰਾਂ ਮਿਲ ਕੇ ਅਕਾਲੀ ਦਲ ਨੂੰ ਹਰਾਉਣਾ ਚਾਹੁੰਦੀਆਂ ਨੇ।
ਇੱਕ ਗੱਲ ਮੈਨੂੰ ਦੱਸੋ, ਸਵੇਰੇ ਤਾਂ ਕਹਿੰਦੇ Kejariwal ਮਾੜਾ, ਸ਼ਾਮ ਨੂੰ ਕਹਿੰਦੇ ਗਠਬੰਧਨ 'ਚ ਸ਼ਾਮਿਲ ਹੋ ਜਾ। ਮੈਨੂੰ ਤਾਂ ਉਹ ਕਹਾਣੀ ਨਹੀਂ ਸਮਝ ਆਉਂਦੀ। ਮੈਂ ਤੁਹਾਨੂੰ ਤਦੇ ਕਹਿ ਰਿਹਾ, ਇਹ ਸਾਰੀ ਪਾਰਟੀਆਂ ਇੱਕ ਕਾਂਗਰਸ ਦਾ ਫਰੰਟ ਹੈ, ਕਾਂਗਰਸ ਦੀ ਬੀ ਟੀਮ ਹੈ, ਆਪੋਜੀਸ਼ਨ ਦੀ ਵੋਟ ਡਿਵਾਈਡ ਕਰਨ ਦੀ ਗੱਲ ਹੈ। ਨਹੀਂ ਤਾਂ ਕਾਂਗਰਸ ਨਾਲ ਜੇ Khaira ਸਾਹਿਬ ਨੂੰ ਐਡੀ ਢਿੱਡ ਪੀੜ ਹੈ ਤੇ 25 ਸਾਲਾਂ ਤੋਂ 22 ਸਾਲ ਤਾਂ ਕਾਂਗਰਸ 'ਚ ਰਹੇ, 5 ਤੋਂ 4 ਇਲੈਕਸ਼ਨਾਂ ਕਾਂਗਰਸ 'ਚ ਲੜੀਆਂ, ਅੱਜ ਵੀ ਆਪਦੀ ਭਾਈਆ ਸਾਹਿਬ ਨੂੰ, ਆਪਦੀ ਭਣੇਵੀਂ ਨੂੰ, ਭੈਣ ਜੀ ਨੂੰ ਤਾਂ ਉੱਥੇ ਛੱਡਿਆ ਆ।
ਲੱਖਾਂ ਰੁਪਈਆ Punjab ਦੇ ਐਕਸਚੈਕਰ ਤੋਂ Captain Amrinder Singh ਉਹਨਾਂ ਦੇ ਫਾਇਦੇ ਲਈ ਉਹਨਾਂ ਨੂੰ ਦੇ ਰਿਹਾ, ਜਿੱਥੋਂ ਤਨਖਾਹਾਂ ਚੱਲ ਰਹੀਆਂ, ਬੱਤੀ ਦੇ ਬਿੱਲ ਜਾ ਰਹੇ ਆ, ਸਭ ਕੁਝ ਜਾ ਰਿਹਾ। ਇਹ ਲੋਕਾਂ ਦੀ ਅੱਖਾਂ 'ਚ ਘਟਾ ਪਾ ਦਿਓ ਕਿ ਕਾਂਗਰਸ ਮਾੜੀ ਹੈ ਤੇ ਟੱਬਰ ਸਾਰਾ ਉੱਥੋਂ ਤਨਖਾਹ ਲੈ ਜੇ। ਇਸ ਲਈ ਮੈਂ ਤੁਹਾਨੂੰ ਸਭ ਨੂੰ ਕਹਿਣਾ, ਲੋਕ ਬੜੇ ਸਿਆਣੇ ਆ, ਇੱਕ ਵਾਰੀ ਤਾਂ ਹੋ ਲਿਆ, ਬਾਰ-ਬਾਰ ਉਹਨਾਂ ਦੀ ਗੱਲਾਂ 'ਚ ਕਿਸੇ ਨੇ ਨਹੀਂ ਆਉਣਾ। ਇਹ ਕਾਂਗਰਸ ਦਾ ਫਰੰਟ ਫੇਲ ਹੋਣਾ। ਉਹ ਸਪੀਕਰ ਨੇ ਰੱਦ ਹੀ ਨਹੀਂ ਕਰਨੀ ਜੀ ਕਿਸੇ ਦੀ ਮੈਂਬਰੀ। ਕਾਰਨ ਕਿਉਂਕਿ ਰਲੇ ਆ। ਮੈਂ ਤੁਹਾਨੂੰ ਦੱਸ ਦਿੰਦਾ ਅੱਜ, ਇਹ ਦੇਖੋ ਕਾਨੂੰਨ ਦੀਆਂ, ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ।
Punjab ਕਾਂਗਰਸ ਵਿੱਚ ਪਈ ਹੋਈ ਫੁੱਟ ਉਸ ਸਮੇਂ ਸਾਹਮਣੇ ਆ ਗਈ ਜਦੋਂ ਵਿਧਾਇਕ ਬਲਵਿੰਦਰ Singh ਲਾਡੀ ਨੇ ਸਭਾ ਦੇ ਵਿੱਚ ਇਹ ਕਹਿ ਦਿੱਤਾ ਕਿ Punjab ਦੇ ਅਗਲੇ ਮੁੱਖ ਮੰਤਰੀ ਪ੍ਰਤਾਪ Singh ਬਾਜਵਾ ਹੋਣਗੇ। ਉਹਨਾਂ ਨੇ ਕਿਹਾ ਕਿ Punjab ਕਾਂਗਰਸ ਦੀ ਕਮਾਨ ਜਲਦ ਹੀ ਪ੍ਰਤਾਪ Singh ਬਾਜਵਾ ਦੇ ਹੱਥ ਵਿੱਚ ਹੋਵੇਗੀ। ਕੀ ਕਿਹਾ ਵਿਧਾਇਕ ਬਲਵਿੰਦਰ Singh ਲਾਡੀ ਨੇ, ਆਓ ਸੁਣਦੇ ਹਾਂ।
ਜਿੱਥੇ ਆਪਣੇ Punjab ਦੇ ਵਿੱਚ, ਦੇਸ਼ ਦੇ ਵਿੱਚ, ਬਾਹਰ ਦੇ ਮੁਲਕਾਂ ਦੇ ਵਿੱਚ ਵੀ ਸਰਦਾਰ ਪ੍ਰਤਾਪ Singh ਬਾਜਵੇ ਦੀ ਪਹਿਚਾਣ ਹੈ। ਸੋ ਅੱਜ ਇਹ ਸਾਡੇ ਵਿੱਚ ਬਿਰਾਜਮਾਨ ਨੇ ਘੁਮਾਣਾ ਦੇ ਖਾਸ ਤੌਰ ਲਾਗੇ ਪਿੰਡਾਂ ਦੇ ਮੈਂ ਆਪਣੇ ਭੈਣ ਭਰਾਵਾਂ ਨੂੰ ਇਸ ਗੱਲ ਦੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਉਹ ਦਿਨ ਦੂਰ ਨਹੀਂ ਕਿ ਜਿੱਦਣ Punjab ਦੀ ਵਾਗਡੋਰ ਸਰਦਾਰ ਪ੍ਰਤਾਪ Singh ਬਾਜਵਾ ਜੀ ਦੇ ਹੱਥ 'ਚ ਹੋਣੀ। ਸੋ ਅਸੀਂ ਅੱਜ ਇਸ ਪਵਿੱਤਰ ਸਥਾਨ ਤੇ ਅਰਦਾਸ ਕਰੀਏ, ਉਸ ਬਾਬਾ ਨਾਮਦੇਵ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਬਾਬਾ ਜੈਮਲ Singh ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਬਾਬਾ ਫਿਰਨਾ ਜੀ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਪਰਮਾਤਮਾ ਸਾਡੀ ਇਹ ਜਿਹੜੀ ਮੰਗ ਹੈ, ਸਾਡੀ ਜਿਹੜੀ ਅਰਦਾਸ ਹੈ, ਇਹ ਸਾਡੀ ਅਰਦਾਸ ਪੂਰੀ ਹੋ ਜਾਏ ਤੇ ਆਉਣ ਵਾਲੇ ਚੰਦ ਮਹੀਨਿਆਂ 'ਚ ਸਰਦਾਰ ਪ੍ਰਤਾਪ Singh ਬਾਜਵਾ ਜੀ ਸਾਡੇ ਮੁੱਖ ਮੰਤਰੀ Punjab ਦੇ ਰੂਪ ਵਿੱਚ ਅਸੀਂ ਉਹਨਾਂ ਨੂੰ ਸਵੀਕਾਰ ਕਰੀਏ। ਸੋ ਮੇਰੇ ਵੀਰੋ, ਸਰਦਾਰ ਫਤਿਹ ਜੰਗ Singh ਬਾਜਵਾ ਜੀ, ਇਹ ਗੱਲ ਸਾਰੇ ਭਾਵੇਂ Punjab ਦੇ 117 ਅਸੀਂ ਐਮਐਲਏ ਮੰਤਰੀ ਵੀ ਹੈ।
Punjab ਭਾਜਪਾ ਦੇ ਆਗੂ ਮਨੋਰੰਜਨ ਕਾਲੀਆ ਨੇ ਵੀ ਵਿਧਾਇਕ ਕੁਲਬੀਰ Singh ਜ਼ੀਰਾ ਦੇ ਮਾਮਲੇ ਤੇ ਕਾਂਗਰਸ ਦਾ ਘਿਰਾਓ ਕੀਤਾ ਹੈ। ਉਹਨਾਂ ਨੇ ਕਿਹਾ ਕਿ ਕਾਂਗਰਸ ਦੀ ਆਪਸੀ ਫੁੱਟ ਸਾਹਮਣੇ ਆ ਗਈ ਹੈ। ਮਨੋਰੰਜਨ ਕਾਲੀਆ ਨੇ ਕਿਹਾ ਕਿ ਹੁਣ ਇਹ ਜੱਗ ਜ਼ਾਹਿਰ ਹੋ ਚੁੱਕਾ ਹੈ ਕਿ ਕਾਂਗਰਸੀ ਵਿਧਾਇਕਾਂ ਨੇ ਆਪ ਮੰਨ ਲਿਆ ਹੈ ਕਿ Punjab ਦੇ ਵਿੱਚ ਨਸ਼ਾ ਅਜੇ ਖਤਮ ਨਹੀਂ ਹੋਇਆ।
ਕਾਂਗਰਸ ਦੇ ਵਿੱਚ ਜਿਹੜਾ ਨੇਤਰਤਵ ਨਾਂ ਦੀ ਕੋਈ ਚੀਜ਼ ਨਹੀਂ ਕਿ ਲੀਡਰਸ਼ਿਪ ਜਿਹੜੀ ਹੈਗੀ ਹੈ, ਅੱਜ ਮੁੱਖ ਮੰਤਰੀ Captain Amrinder Singh ਹੋਣੀ ਹੈਗੇ ਆ, ਲੇਕਿਨ ਉਹਨਾਂ ਨੂੰ ਵੀ ਮੰਨਣ ਲਈ ਤਿਆਰ ਨਹੀਂ ਹੈਗੇ। ਔਰ ਇਸ ਢੰਗ ਦੇ ਨਾਲ ਜਿਹੜਾ ਬਿਖਰਾਵ ਹੈਗਾ ਅੱਜ Punjab ਦੇ ਵਿੱਚ, Punjab ਦੀ ਜਨਤਾ ਦੇ ਵਿੱਚ ਪੂਰੀ ਤਰ੍ਹਾਂ ਰੋਸ਼ ਹੈ ਕਿ ਜਿਹੜੇ ਵਾਅਦੇ ਕੀਤੇ ਗਏ ਉਹ ਪੂਰੇ ਨਹੀਂ ਹੋਏ ਔਰ ਨਾ ਹੀ ਜਿਹੜਾ ਹੈਗਾ ਕਿ ਵਿਕਾਸ ਜਿਹੜਾ ਕਿ ਵੀ ਅਸੀਂ ਕਹੀਏ ਕਿ ਇਨਫਰਾਸਟ੍ਰਕਚਰ ਹੈਗਾ, ਅੱਜ ਜਿੱਥੇ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਸਰਕਾਰ ਛੱਡ ਗਈ ਸੀ, ਉੱਥੇ ਹੀ ਖੜਾ ਔਰ ਉਸ ਦੇ ਹਾਲਾਤ ਜਿਹੜੇ ਹੈਗੇ ਆ, ਕਿਉਂਕਿ ਰਿਪੇਅਰ ਮੇਨਟੇਨੈਂਸ ਨਹੀਂ ਹੋ ਰਹੀ, ਤਾਂ ਬਦ ਤੋਂ ਬਦਤਰ ਹੋ ਰਹੇ ਆ।
Punjab ਕਾਂਗਰਸ ਵਿੱਚ ਚੱਲ ਰਹੀ ਤਾਜ਼ਾ ਉਥਲ-ਪੁਥਲ ਤੇ ਬੋਲਦਿਆਂ ਲੋਕ ਇਨਸਾਫ ਪਾਰਟੀ ਦੇ ਆਗੂ ਸਿਮਰਜੀਤ Singh Bains ਨੇ ਇੱਕ ਵਾਰ ਫੇਰ ਕਾਂਗਰਸ ਤੇ ਤਿੱਖਾ ਹਮਲਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਕਾਂਗਰਸ ਕਈ ਟੁਕੜਿਆਂ ਦੇ ਵਿੱਚ ਵੰਡ ਚੁੱਕੀ ਹੈ। ਇਸ ਤੋਂ ਬਾਅਦ Bains ਨੇ ਵੀਡੀਓ ਮਾਮਲੇ ਦੇ ਵਿੱਚ ਵੀ ਸਫਾਈ ਦਿੱਤੀ। ਉਹਨਾਂ ਨੇ ਕਿਹਾ ਕਿ ਲਾਲੀ ਰਣੀਕੇ ਨਾਲ ਉਹਨਾਂ ਦੀ ਗੱਲ ਹੋ ਗਈ ਹੈ ਅਤੇ ਜਿਸ ਪੇਜ ਤੇ ਵੀਡੀਓ ਸ਼ੇਅਰ ਕੀਤੀ ਗਈ ਹੈ, ਉਸ ਪੇਜ ਨਾਲ ਤੇ ਵੀਡੀਓ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ ਹੈ। ਕੀ ਕਿਹਾ ਸਿਮਰਜੀਤ Bains ਨੇ, ਆਓ ਸੁਣਦੇ ਹਾਂ।
ਬਹੁਤ ਵੱਡੀ ਇੱਕ ਅਨਾਉਂਸਮੈਂਟ ਕਰਤੀ ਵੀ ਪ੍ਰਤਾਪ Singh ਬਾਜਵਾ ਕਾਂਗਰਸ ਪਾਰਟੀ ਦੇ ਅਗਲੇ ਮੁੱਖ ਮੰਤਰੀ। ਅੱਜ ਕਾਂਗਰਸ ਦੇ ਅੰਦਰ ਬਹੁਤ ਵੱਡੀ ਪੱਧਰ ਤੇ ਪਾਟੋ ਧਾੜ ਹੋਏ। ਅੱਜ ਕਾਂਗਰਸ ਦੇ ਅੰਦਰ ਮੁੱਖ ਮੰਤਰੀ ਦੀ ਕੁਰਸੀ ਪ੍ਰਾਪਤ ਕਰਨ ਵਾਸਤੇ ਕਦੇ Sidhu ਸਾਹਿਬ ਰਾਹੁਲ ਗਾਂਧੀ ਨੂੰ ਆਪਣਾ ਕਪਤਾਨ ਦੱਸ ਦਿੰਦੇ ਆ ਤੇ ਫਿਰ Captain ਸਾਹਿਬ ਵਾਲੇ ਜਿਹੜੇ ਕਾਂਗਰਸੀ ਆ, ਉਹ ਪੂਰੇ Punjab ਦੇ ਵਿੱਚ ਸਰਕਾਰੀ ਜਗ੍ਹਾ ਦੇ ਉੱਤੇ ਇਸ਼ਤਿਹਾਰਬਾਜ਼ੀ, ਵੱਡੇ ਵੱਡੇ ਬੋਰਡ ਟੰਗਦੇ ਆ, ਸਾਡਾ Captain Captain Amrinder, Punjab ਦਾ Captain Captain Amrinder. ਸੋ ਅੱਜ ਕਾਂਗਰਸ ਦੀ ਸਰਕਾਰ ਬਜਾਏ ਕਿ ਲੋਕਾਂ ਨੂੰ ਕੀਤੇ ਹੋਏ ਵਾਅਦਿਆਂ ਦੇ ਉੱਤੇ ਖਰੀ ਉਤਰੇ, ਆਪਸ ਦੇ ਵਿੱਚ ਲੜਾਈ ਝਗੜੇ, ਆਪਸ ਦੇ ਵਿੱਚ ਮੁੱਖ ਮੰਤਰੀ ਬਣਨ ਦੀ ਦੌੜ ਦੇ ਵਿੱਚ Punjab ਦੇ ਲੋਕਾਂ ਦੇ ਨਾਲ ਬਹੁਤ ਵੱਡੀ ਪੱਧਰ ਤੇ ਅੱਜ ਜੱਗੋਂ ਤੇਰਵੀਂ ਹੋ ਰਹੀ ਆ। ਉਹ ਵਾਅਦੇ ਜਿਹੜੇ Captain Amrinder Singh ਵੋਟਾਂ ਤੋਂ ਪਹਿਲਾਂ ਕਰਕੇ ਸੱਤਾ ਦੇ ਵਿੱਚ ਆਏ, ਅੱਜ ਤੱਕ ਇੱਕ ਵੀ ਵਾਅਦਾ ਕਾਂਗਰਸ ਸਰਕਾਰ Captain Amrinder Singh ਹੋਰਾਂ ਨੇ ਪੂਰਾ ਨਹੀਂ ਕੀਤਾ ਤੇ ਨਿਤ ਨਵੇਂ ਤੋਂ ਨਵਾਂ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਦਾ ਪੈਦਾ ਹੋਣਾ ਇਸ ਗੱਲ ਦਾ ਸੰਕੇਤ ਕਰਦਾ ਕਿ ਕਾਂਗਰਸ ਸਰਕਾਰ ਬੁਰੀ ਤਰ੍ਹਾਂ ਆਪਸ ਦੇ ਵਿੱਚ ਧੜੇਬੰਦੀ ਦਾ ਸ਼ਿਕਾਰ ਹੋ ਕੇ ਜਿਹੜੀਆਂ ਭਾਵਨਾਵਾਂ ਨਾਲ ਲੋਕਾਂ ਨੇ ਸਰਕਾਰ ਬਣਾਈ ਸੀ, ਉਹਨਾਂ ਭਾਵਨਾਵਾਂ ਦਾ ਕਤਲ ਕਰ ਰਹੀ ਹੈ। ਸੋ ਇਹ ਅਕਾਲੀ ਦਲ ਦੇ ਸਾਬਕਾ ਵਜ਼ੀਰ ਗੁਲਜ਼ਾਰ Singh ਰਣੀਕੇ ਦਾ ਮੈਂ ਉਦੋਂ ਵੀ ਪ੍ਰੈਸ ਮੀਡੀਆ ਨੂੰ ਦੱਸਿਆ ਸੀ ਕਿ ਉਹਨਾਂ ਦੇ ਬੇਟੇ ਦਾ ਮੈਨੂੰ, ਲਾਲੀ ਰਣੀਕੇ ਦਾ ਮੈਨੂੰ ਟੈਲੀਫੋਨ ਆਇਆ ਕਿ ਮੇਰੇ ਮਦਰ ਦਾ ਵੀਡੀਓ ਫੇਸਬੁੱਕ ਪੇਜ ਜਿਹੜਾ ਸਿਮਰਜੀਤ Bains ਦੇ ਨਾਮ ਤੇ ਬਣਿਆ ਹੋਇਆ। ਮੈਂ ਉਹਨਾਂ ਨੂੰ ਦੱਸਿਆ ਕਿ ਮੇਰਾ ਸਿਰਫ ਤੇ ਸਿਰਫ ਇੱਕੋ ਪੇਜ ਆ ਜਿਹੜਾ ਫੇਸਬੁੱਕ ਵੱਲੋਂ ਵੈਰੀਫਾਈਡ ਆ, ਜਿਹਦੇ ਤੇ ਬਲੂ ਟਿਕ ਲੱਗਿਆ ਹੋਇਆ। ਇਸ ਤੋਂ ਇਲਾਵਾ ਹੋਰ ਮੇਰਾ ਕੋਈ ਪੇਜ ਨਹੀਂ ਹੈਗਾ। ਬਹੁਤ ਸਾਰੇ Punjabi ਲੋਕਾਂ ਨੇ ਸੈਂਕੜੇ ਮੇਰੇ ਨਾਮ ਤੇ ਪੇਜ ਬਣਾਏ ਹੋਏ ਆ ਤੇ ਮੈਂ ਲਾਲੀ ਰਣੀਕੇ ਨੂੰ ਇਨਸ਼ੋਰ ਕੀਤਾ ਕਿ ਜਿਹੜੇ ਬੰਦੇ ਨੇ ਮਾੜੀ ਹਰਕਤ ਕੀਤੀ ਆ, ਮਾੜੀ ਕਰਤੂਤ ਕੀਤੀ ਆ, ਮੈਂ ਖੁਦ ਪੁਲਿਸ ਨੂੰ ਕੰਪਲੇਂਟ ਕਰਾਂਗਾ। ਤੇ ਅਸੀਂ ਉਸੇ ਦਿਨ ਲੁਧਿਆਣਾ ਪੁਲਿਸ ਨੂੰ ਕੰਪਲੇਂਟ ਕਰਤੀ ਵੀ ਜਿਹੜੇ ਬੰਦੇ ਨੇ ਜਿਹੜਾ ਬੰਦਾ ਇਸ ਫੇਸਬੁੱਕ ਪੇਜ ਦਾ ਐਡਮਿਨ ਹੈ, ਜਿਹਨੇ ਇਹ ਫੇਕ ਵੀਡੀਓ ਵਾਇਰਲ ਕੀਤਾ, ਪੋਸਟ ਕੀਤਾ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਉਹ ਮੇਰੇ ਖਿਲਾਫ ਦਰਖਾਸਤ ਦੇਣ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਅਕਾਲੀ ਦਲ ਦੇ ਲੀਡਰਾਂ ਦੇ ਕੋਲੇ ਮੁੱਦਾ ਕੋਈ ਨਹੀਂਗਾ।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸ਼ੇਰ Singh ਘੁਬਾਇਆ ਦੀ ਪਾਰਟੀ ਦੇ ਵਿੱਚ ਸਥਿਤੀ ਬਾਰੇ ਪਾਰਟੀ ਦੇ ਆਗੂ ਬਿਕਰਮ Singh ਮਜੀਠੀਆ ਨੇ ਗੋਲ-ਮੋਲ ਜਵਾਬ ਦਿੱਤਾ ਹੈ। ਆਓ ਸੁਣਦੇ ਹਾਂ ਬਿਕਰਮ Singh ਮਜੀਠੀਆ ਨੇ ਸ਼ੇਰ Singh ਘੁਬਾਇਆ ਬਾਰੇ ਕੀ ਕਿਹਾ।
ਕਿਹਨਾਂ ਨੂੰ ਜੀ?
ਸ਼ੇਰ Singh ਘੁਬਾਇਆ।
ਤੂੰ ਤਾਂ ਆਪ ਹੀ ਸਸਪੈਂਡਰ ਕੀ ਹੈ, ਹੋਰ ਕੀ ਹੈ? ਸਸਪੈਂਡ ਨੇ ਪਾਰਟੀ ਚੋਂ, ਕਿਹਨੇ ਕਿਹਾ ਨਹੀਂ ਤੁਹਾਨੂੰ ਨਹੀਂ ਕੀਤਾ?
ਉਹ ਅੱਜ ਵੀ ਆਪਣੇ ਨੂੰ ਅਕਾਲੀ ਦਲ ਕਹਿੰਦੇ।
ਨਹੀਂ, ਉਹ ਉਹਨਾਂ ਦੇ ਕਹਿਣ ਨਾਲ ਨਹੀਂ ਨਾ ਕੁਝ ਹੁੰਦਾ, ਉਹ ਜੋ ਮਰਜ਼ੀ ਕਹੀ ਜਾਣ ਮੁੜ।
ਲੋਕ ਸਭਾ ਚੋਣਾਂ ਨਜ਼ਦੀਕ ਆਉਂਦਿਆਂ ਹੀ ਸਾਰੀਆਂ ਸਿਆਸੀ ਪਾਰਟੀਆਂ ਨੇ Punjab ਦੇ ਵਿੱਚ ਆਪਣੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਨੇ। ਆਮ ਆਦਮੀ ਪਾਰਟੀ ਜਿੱਥੇ Kejariwal ਦੀ ਰੈਲੀ ਕਰਨ ਜਾ ਰਹੀ ਹੈ, ਉੱਥੇ ਹੀ ਕਾਂਗਰਸ ਨੇ ਵੀ ਆਪਣੀਆਂ ਸਰਗਰਮੀਆਂ ਵਿੱਚ ਤੇਜ਼ੀ ਲਿਆਉਂਦੇ ਹੋਏ ਮਾਝੇ, ਮਾਲਵੇ ਅਤੇ ਦੁਆਬੇ ਵਿੱਚ Captain Amrinder Singh ਦੁਆਰਾ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਇਸੇ ਸਿਲਸਿਲੇ ਦੇ ਤਹਿਤ Captain Amrinder Singh ਮਾਝੇ ਵਿਖੇ ਪਹੁੰਚੇ ਅਤੇ ਉੱਥੇ ਉਹਨਾਂ ਨੇ ਪਾਰਟੀ ਵਰਕਰਾਂ ਅਤੇ ਵਿਧਾਇਕਾਂ ਦੇ ਨਾਲ ਮੁਲਾਕਾਤ ਕੀਤੀ। ਭਾਜਪਾ ਆਗੂ ਅਮਿਤ ਸ਼ਾਹ ਅਤੇ ਅਰੁਣ ਜੇਤਲੀ ਦੀ ਸਿਹਤਯਾਬੀ ਦੇ ਲਈ ਲੁਧਿਆਣਾ ਦੇ ਵਿੱਚ ਭਾਜਪਾ ਵਰਕਰਾਂ ਨੇ ਇੱਕ ਖਾਸ ਯੱਗ ਦਾ ਆਯੋਜਨ ਕੀਤਾ। ਇਸ ਮੌਕੇ ਭਾਜਪਾ ਆਗੂ ਪ੍ਰਵੀਨ ਬੰਸਲ ਨੇ ਖਾਸ ਤੌਰ ਤੇ ਦੋਨਾਂ ਆਗੂਆਂ ਦੀ ਚੰਗੀ ਸਿਹਤ ਦੇ ਲਈ ਦੁਆਵਾਂ ਕੀਤੀਆਂ। ਇਸ ਮੌਕੇ ਭਾਜਪਾ ਦੇ ਵਰਕਰ ਅਤੇ ਆਗੂ ਮੌਜੂਦ ਸਨ।
ਦੇਸ਼ ਦੀ ਸਭ ਤੋਂ ਬੜੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਿਤ ਸ਼ਾਹ ਜੀ ਔਰ ਦੇਸ਼ ਦੇ ਵਿੱਤ ਮੰਤਰੀ ਸ਼੍ਰੀ ਅਰੁਣ ਜੇਟਲੀ ਜੀ ਔਰ ਭਾਰਤੀ ਜਨਤਾ ਪਾਰਟੀ ਦੇ ਸੰਗਠਨ ਮੰਤਰੀ ਮਾਨਨੀਯ ਰਾਮ ਲਾਲ ਜੀ ਬਿਮਾਰ ਚੱਲ ਰਹੇ ਹੈ। ਐਸੇ ਲੋਕ ਜਿਨ੍ਹਾਂ ਨੇ ਆਪਣੀ ਮਿਹਨਤ ਦੇ ਨਾਲ, ਆਪਣੇ ਬਿਲਕੁਲ ਨਮਰਤਾ ਦੇ ਨਾਲ, ਇਮਾਨਦਾਰੀ ਦੇ ਨਾਲ ਪਾਰਟੀ ਦੀ ਜਿੱਥੇ ਸੇਵਾ ਕੀਤੀ ਹੈ, ਉੱਥੇ ਦੇਸ਼ ਦੀ ਸੇਵਾ ਕੀਤੀ ਹੈ, ਦੇਸ਼ ਦੇ ਹਰ ਵਰਗ ਦੀ ਚਿੰਤਾ ਕੀਤੀ ਹੈ, ਭੈਣ ਦੀ, ਵੀਰ ਦੀ, ਗਰੀਬ ਦੀ, ਮਜ਼ਦੂਰ ਦੀ, ਹਰ ਦੀ ਚਿੰਤਾ ਕਰਕੇ ਹਮੇਸ਼ਾ ਉਹਨਾਂ ਦਾ ਇੱਕ ਐਸੀ ਕੋਸ਼ਿਸ਼ ਰਹੀ ਹੈ ਕਿ ਦੇਸ਼ ਦੇ ਹਰ ਲੋਕ ਦੀ, ਇੱਕ ਅੰਤੋਦਿਆ, ਅੰਤ ਤੇ ਬੈਠੇ ਹੋਏ ਲੋਕ ਦੀ ਵੀ ਚਿੰਤਾ ਕਰਦੇ ਕਰਦੇ ਹੋਏ ਉਹਨਾਂ ਦੀ ਸਮੱਸਿਆ ਦਾ ਨਿਵਾਰਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਉਹ ਬਿਮਾਰ ਹੈ, ਕਿਉਂਕਿ ਸਾਡੀ ਇਹ ਭਾਵਨਾ ਹੈ, ਅਸੀਂ ਉਸ ਦੇਸ਼ 'ਚ ਰਹਿੰਦੇ ਹਾਂ ਜਿਹਨੂੰ ਅਸੀਂ ਕਹਿੰਦੇ ਹਾਂ ਇਹ ਦੇਸ਼ ਧਰਮ ਦਾ ਦੇਸ਼ ਹੈ, ਇਹ ਦੇਸ਼ ਪੀਰ ਪੈਗੰਬਰਾਂ ਦਾ ਦੇਸ਼ ਹੈ। ਅਸੀਂ ਸਭ ਕਾਰਜਕਰਤਾ ਨੇ ਅੱਜ ਪ੍ਰਾਰਥਨਾ ਕੀਤੀ ਹੈ, ਯੱਗ ਰਚਾਇਆ ਉਹਨਾਂ ਦੀ ਤੰਦਰੁਸਤੀ ਵਾਸਤੇ, ਉਹ ਤੰਦਰੁਸਤ ਹੋਣ, ਤੰਦਰੁਸਤ ਹੋ ਕੇ ਫੇਰ ਦੁਬਾਰਾ ਉਹ ਪਾਰਟੀ ਦੀ, ਦੇਸ਼ ਦੀ ਸੇਵਾ ਕਰਨ, ਕਿਉਂਕਿ 2019 ਦਾ ਮਿਸ਼ਨ ਬੜਾ ਵੱਡਾ ਮਿਸ਼ਨ ਹੈ। ਇਸ ਦੇਸ਼ ਨੂੰ ਫੇਰ ਦੁਬਾਰਾ ਦੇਸ਼ ਭਗਤਾਂ ਦੀ ਲੋੜ ਹੈ, ਦੇਸ਼ ਭਗਤ ਉਹ ਜਿਹੜੇ ਸਿਰਫ ਦੇਸ਼ ਦੇ ਲਈ, ਦੇਸ਼ ਦੇ ਲੋਕਾਂ ਦੀ ਸੇਵਾ ਕਰਦੇ ਆ।
Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ, ਫਿਰ ਤੋਂ ਮੁਲਾਕਾਤ ਹੋਵੇਗੀ। ਧੰਨਵਾਦ।